ਤਾਂ ਜੋ ਅੱਗ ਦੀਆਂ ਉੱਚੀਆਂ ਉੱਚੀਆਂ ਲਪਟਾਂ ਤੁਸੀਂ ਦੇਖ ਰਹੇ ਹੋ ਅਸਮਾਨ ਨੂੰ ਛੂਹਦੀਆਂ, ਦਰਅਸਲ ਇਹ ਲਪਟਾਂ ਜਿਹੜੀਆਂ ਦੁਕਾਨਾਂ ਦੇ ਵਿੱਚ ਅੱਗ ਲੱਗ ਗਈ ਹੈ। ਤਾਂ ਬਿਲਕੁਲ ਬੀਤੀ ਰਾਤ ਦੁਕਾਨਾਂ ਦੇ ਵਿੱਚ ਅੱਗ ਲੱਗ ਜਾਂਦੀ ਹੈ। ਪਹਿਲਾਂ ਤਾਂ ਇੱਕ ਦੁਕਾਨ ਨੂੰ ਅੱਗ ਲੱਗਦੀ ਹੈ, ਉਸ ਤੋਂ ਬਾਅਦ ਉਸ ਦੇ ਨਾਲ ਲੱਗਦੀਆਂ ਚਾਰ ਹੋਰ ਦੁਕਾਨਾਂ ਨੂੰ ਵੀ ਅੱਗ ਆਪਣੀ ਪਕੜ 'ਚ ਲੈ ਲੈਂਦੀ ਹੈ। ਜੀ ਹਾਂ, ਤਕਰੀਬਨ ਪੰਜ ਦੁਕਾਨਾਂ ਨੂੰ ਅੱਗ ਲੱਗ ਜਾਂਦੀ ਹੈ। ਕਿ ਕਿਸ ਤਰੀਕੇ ਦੇ ਨਾਲ ਭਿਆਨਕ ਅੱਗ ਲੱਗਦੀ ਹੈ, ਸਕਰੀਨ ਤੇ ਤੁਸੀਂ ਦੇਖ ਸਕਦੇ ਹੋ। ਅਸਮਾਨ ਨੂੰ ਛੂਹਦੀਆਂ ਲਪਟਾਂ ਸ਼ਰੇਆਮ ਸਕਰੀਨ ਤੇ ਦਿਖਦੀਆਂ ਨਜ਼ਰ ਆ ਰਹੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਇਹ ਅੱਗ ਹੈ ਜਿਹੜੀ ਭਿਆਨਕ ਰੂਪ ਧਾਰਨ ਕਰ ਲੈਂਦੀ। ਤਾਂ ਜੀਆਂ ਫਾਇਰ ਬ੍ਰਿਗੇਡ ਦੀਆਂ ਟੀਮਾਂ ਨੂੰ ਬੁਲਾਇਆ ਜਾਂਦਾ, ਪਰ ਲੋਕਾਂ ਦੇ ਵੱਲੋਂ ਇਲਜ਼ਾਮ ਲਗਾਏ ਜਾਂਦੇ ਨੇ ਕਿ ਵੀਹ ਮਿੰਟ ਤਾਂ ਪਾਣੀ ਹੀ ਨਹੀਂ ਆਇਆ। ਸੋ ਆਸ-ਪਾਸ ਜੋ ਲੋਕ ਪਬਲਿਕ ਦੇ ਵਿੱਚ ਖੜੇ ਹੁੰਦੇ ਨੇ, ਲੋਕਾਂ ਦੇ ਵੱਲੋਂ ਕੋਸ਼ਿਸ਼ਾਂ ਕੀਤੀਆਂ ਗਈਆਂ ਕਿ ਅੱਗ ਤੇ ਕਾਬੂ ਪਾਇਆ ਜਾਏ, ਪਰ ਕੜੀ ਮੁਸ਼ੱਕਤ ਦੇ ਬਾਅਦ ਹੈ ਜਿਹੜਾ ਅੱਗ ਤੇ ਕਾਬੂ ਪਾ ਲਿਆ ਗਿਆ। ਤਾਂ ਕਾਬਲੇ ਗੌਰ ਹੈ ਕਿ ਕਿਸ ਤਰੀਕੇ ਦੇ ਨਾਲ ਇੱਕ ਭਿਆਨਕ ਅੱਗ ਦਾ ਰੂਪ ਧਾਰਨ ਕਰ ਲੈਂਦੀ ਹੈ। ਜੀ ਹਾਂ, ਲੋਕਾਂ ਨੇ ਇਹ ਵੀ ਦੱਸਿਆ ਕਿ ਇੱਕ ਛੋਟੇ ਜਿਹੇ ਸ਼ਾਰਟ ਸਰਕਟ ਦੇ ਕਾਰਨ ਅੱਗ ਲੱਗ ਜਾਂਦੀ ਹੈ। ਪਹਿਲਾਂ ਇੱਕ ਦੁਕਾਨ ਦੇ ਵਿੱਚ ਸ਼ਾਰਟ ਸਰਕਟ ਹੁੰਦਾ, ਉਸ ਤੋਂ ਬਾਅਦ ਉਸ ਦੇ ਨਾਲ ਲੱਗਦੀਆਂ ਜਿਹੜੀਆਂ ਦੁਕਾਨਾਂ ਨੇ ਉਹ ਵੀ ਅੱਗ ਹੈ ਜਿਹੜੀ ਪਕੜ ਦੇ ਵਿੱਚ ਲੈ ਲੈਂਦੀ ਹੈ। ਤਾਂ ਬਿਲਕੁਲ ਸਾਰੀਆਂ ਦੀਆਂ ਸਾਰੀਆਂ ਦੁਕਾਨਾਂ ਸੜ ਕੇ ਸੁਆਹ ਹੋ ਜਾਂਦੀਆਂ ਨੇ, ਵਿੱਚ ਕੁਝ ਵੀ ਨਹੀਂ ਬਚਦਾ, ਲੱਖਾਂ ਦਾ ਨੁਕਸਾਨ ਹੋ ਜਾਂਦਾ। ਤਾਂ ਵਪਾਰੀ ਵਰਗ ਦੇ ਨਾਲ ਕਿਸ ਤਰੀਕੇ ਦੇ ਨਾਲ ਭਿਆਨਕ ਹਾਦਸਾ ਹੁੰਦਾ ਹੈ ਕਿ ਅਚਾਨਕ ਇੱਕ ਛੋਟੇ ਜਿਹੇ ਸ਼ਾਰਟ ਸਰਕਟ ਦੇ ਨਾਲ ਪੰਜ ਦੁਕਾਨਾਂ ਤਬਾਹ ਹੋ ਜਾਂਦੀਆਂ ਨੇ, ਸਵਾਹ ਹੋ ਜਾਂਦੀਆਂ ਨੇ। ਤਾਂ ਬਿਲਕੁਲ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਗੁਰਦਾਸਪੁਰ ਸ਼ਹਿਰ ਤੋਂ। ਵਪਾਰੀ ਵਰਗ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਹੈ ਪੂਰੀ ਦੀ ਪੂਰੀ ਘਟਨਾ ਬੀਤੀ ਰਾਤ ਅੱਠ ਵੱਜ ਕੇ ਪੰਤਾਲੀ ਮਿੰਟ ਦੀ ਹੈ। ਤਾਂ ਨੌ ਵਜੇ ਫਾਇਰ ਬ੍ਰਿਗੇਡ ਦੀਆਂ ਟੀਮਾਂ ਵੀ ਬੁਲਾ ਲਈਆਂ ਗਈਆਂ ਸਨ, ਪਰ ਕੜੀ ਮੁਸ਼ੱਕਤ ਤੋਂ ਬਾਅਦ ਹੈ ਜਿਹੜਾ ਅੱਗ ਤੇ ਕਾਬੂ ਵੀ ਪਾ ਲਿਆ ਗਿਆ ਸੀ। ਪਰ ਇੱਕ ਵਾਰ ਸਾਰਾ ਸਮਾਨ ਹੈ ਜਿਹੜਾ ਸੜ ਕੇ ਸਵਾਹ ਹੋ ਜਾਂਦਾ, ਲੱਖਾਂ ਦਾ ਨੁਕਸਾਨ ਹੋ ਜਾਂਦਾ। ਜੀ ਹਾਂ, ਸ਼ਾਰਟ ਸਰਕਟ ਇਸ ਦਾ ਕਾਰਨ ਦੱਸਿਆ ਜਾ ਰਿਹਾ ਹੈ। S M Z news Gurdaspur ਤੋਂ ਫਿੱਕੀ ਮਲਕ ਦੀ ਰਿਪੋਰਟ।
ਕਿਹੜੀ ਜਗ੍ਹਾ ਤੇ ਹੋਈ ਆ?
ਅੱਠ ਪੈਂਤੀ ਦੇ ਉੱਤੇ ਅਸੀਂ ਸ਼ਾਪ ਬੰਦ ਕਰਕੇ ਗਏ ਆ, ਸਾਰਾ ਬਾਜ਼ਾਰ ਬੰਦ ਹੋ ਗਿਆ ਤੇ ਕੋਈ ਇੱਕ ਅੱਧੀ ਦੁਕਾਨ ਖੁੱਲੀ ਸੀ। ਕਰੀਬ ਨੌ ਵੱਜ ਕੇ ਪੰਤਾਲੀ ਮਿੰਟ ਤੇ ਅੱਗ ਲੱਗੀ ਹੈ। ਲੋਕਾਂ ਨੇ ਕਾਲ ਕੀਤੀ, ਦਸ ਪੰਦਰਾਂ ਮਿੰਟ 'ਚ ਫਾਇਰ ਬ੍ਰਿਗੇਡ ਵਾਲੇ ਆ ਗਏ ਨੇ ਤੇ ਅੱਠ ਪੰਤਾਲੀ ਤੇ ਮਤਲਬ ਅੱਗ ਲੱਗੀ ਹੈ, ਨੌ ਵਜੇ ਤੱਕ ਫਾਇਰ ਬ੍ਰਿਗੇਡ ਆ ਗਈ ਹੈ।
ਇੱਧਰ ਇੱਧਰ ਪਿੱਛੇ ਕਰੋ।
ਪਾ ਦਾਂਗਾ, ਮੈਂ ਪਾ ਦਾਂਗਾ,
ਉਹਦੇ ਬਾਅਦ ਇਹ ਸ਼ੁਰੂ ਹੋਈ ਹੈ ਸਭ ਤੋਂ ਪਹਿਲਾਂ ਜਿਹੜਾ ਰਾਧਾ ਸਵਾਮੀ ਪਰਸ ਵਾਲੇ
ਮੈਂ ਪਾ ਦਾਂਗਾ।
ਅੱਛਾ।
ਪੂਰਨ ਟੇਲਰ ਦੀ ਪਹਿਲੀ ਦੁਕਾਨ ਸੀ ਜਿਹੜੀ ਉਹਨਾਂ ਦੇ ਬੇਟੇ ਦੀ ਦੁਕਾਨ ਆ, ਉਹਦੇ ਨਾਲ ਮਦਰਾਸ ਕਲਾਥ ਹਾਊਸ ਨੂੰ ਲੱਗੀ ਆ।
ਹੂੰ ਹੂੰ
ਉਹ ਤੋਂ ਉਰੇ ਜਿਹੜੇ ਆ ਦੋ ਕੌਸ਼ਲ ਬ੍ਰਦਰ ਜਿਹੜੇ ਦੋ ਦੁਕਾਨਾਂ ਉਹਨਾਂ ਦੀਆਂ ਦੋਵਾਂ ਭਰਾਵਾਂ ਦੀਆਂ ਰੈਡੀਮੇਡ ਦੀਆਂ, ਟੋਟਲ ਛੇ ਦੁਕਾਨਾਂ ਲੱਗੀ।
ਹਾਂਜੀ। ਟੋਟਲ ਕਿੰਨੀਆਂ ਦੁਕਾਨਾਂ ਨੂੰ ਅੱਗ ਲੱਗੀ?
ਉਹਦੇ ਉੱਤੇ ਪਵਨ ਮਨਿਆਰੀ ਵਾਲੇ ਨੂੰ, ਸੂਰੀ ਜਵੈਲਰ ਲਾਸਟ ਸੀ, ਉਹਦਾ ਬਚਾਅ।
ਦੁਕਾਨਾਂ ਟੋਟਲ ਲਾਸ ਨੇ ਜਾਂ ਬਚ- ਬਚਾਅ ਵਾ?
ਦੇਖੋ ਉਰਲੀ ਥੋੜਾ ਬਚਾਅ ਵਾ, ਬਾਕੀ ਚਾਰ ਪੰਜ ਟੋਟਲ ਲਾਸ।
ਤੁਹਾਨੂੰ ਕਿਵੇਂ ਪਤਾ ਲੱਗਾ ਸੀ?
ਸਾਨੂੰ ਇਹ ਬਾਜ਼ਾਰ ਚੋਂ ਫੋਨ ਆਇਆ ਕਿ ਤੁਹਾਡੇ ਲਾਗੇ ਅੱਗ ਲੱਗ ਗਈ ਹੈ, ਛੇਤੀ ਆਓ। ਅਸੀਂ ਫਿਰ ਦੌੜੇ ਆਏ ਆ ਸਾਰੇ, ਆ ਕੇ ਆ ਮਾਈਨ ਹਸਪੀਟਲ ਤੋਂ ਵੀ ਪਾਣੀ ਲਾਇਆ ਨਾਲ।
ਧੰਨਵਾਦ, ਧੰਨਵਾਦ ਜੀ, ਧੰਨਵਾਦ, ਧੰਨਵਾਦ।
ਕੀ ਕਾਰਨ ਕੀ ਭਾਈ ਅੱਗ ਦੇ?
ਬਸ ਜੀ।
ਇਹ ਨਹੀਂ ਪਤਾ ਲੱਗ ਸਕਿਆ ਜੀ।
ਸ਼ਾਰਟ ਸਰਕਟ ਜਿਹੜਾ ਹੋਣ ਦੇ ਨਾਲ ਇੱਕ ਦੁਕਾਨ ਦੇ ਵਿੱਚ ਅੱਗ ਲੱਗੀ ਆ। ਇੱਕ ਦੁਕਾਨ ਤੋਂ ਭਖਦੇ ਭਖਦੇ ਜਿਹੜਾ ਉਹ ਸਾਰੀਆਂ ਦੁਕਾਨਾਂ ਦੇ ਉੱਤੇ ਆ ਗਈ ਆ।
ਹਾਂ।
ਅਸੀਂ ਤੇ ਇਹ ਕਵਾਂਗੇ ਵੀ ਅਸੀਂ ਬਿਜਲੀ ਬੋਰਡ ਨੂੰ ਸਾਰਾ ਬਾਜ਼ਾਰ ਜਿਹੜਾ ਵਾ ਹਨੂਮਾਨ ਚੌਂਕ ਤੋਂ ਲੈ ਕੇ ਤੇ ਬਾਟਾ ਚੌਂਕ ਤੱਕ ਕਿੰਨੇ ਕੁ ਜੋੜ ਨੇ, ਕਿੰਨੀ ਕੁ ਵਾਰੀ ਅਸੀਂ ਤਾਰ ਜਿਹੜੀ ਆ ਉਹ ਮੰਗਵਾਈ ਆ। ਅਸੀਂ ਆਪਣੇ ਖਰਚਿਆਂ ਤੇ ਵੀ ਤਾਰ ਜਿਹੜੀ ਆ ਉਹ ਮੰਗਵਾਈ ਆ। ਇਹ ਨਾ ਤੇ ਬਾਜ਼ਾਰ ਚੋਂ ਤਾਰਾਂ ਬਦਲਦੇ ਆ, ਨਾ ਜੋੜ ਉਹ ਕੱਢਦੇ ਆ। ਇਹ ਕਦੀ ਕਹਿੰਦੇ ਸਾਡੇ ਕੋਲ ਤਾਰਾਂ ਹੈ ਨਹੀਂ, ਕਦੀ ਕੁਛ।
ਨਹੀਂ, ਇਹ ਪੱਕਾ ਹੋ ਗਿਆ ਕਿ ਸ਼ਾਰਟ ਸਰਕਟ ਨਾਲ ਅੱਗ ਲੱਗੀ ਆ?
ਇਹ ਸ਼ਾਰਟ ਸ਼ਾਰਟ ਸਰਕਟ ਦੇ ਨਾਲ ਹੀ ਅੱਗ ਲੱਗੀ ਆ ਜੀ ਸਾਰੀ। ਇਹ ਜਿੰਨੀ ਅੱਗ ਲੱਗੀ ਆ ਸ਼ਾਰਟ ਸਰਕਟ ਦੇ ਨਾਲ ਲੱਗੀ ਆ।
ਕਿੰਨੀਆਂ ਦੁਕਾਨਾਂ ਹੁਣ ਤੱਕ ਸੜ ਗਈਆਂ?
ਇਹ ਪੰਜ ਦੁਕਾਨਾਂ ਸੜ ਗਈਆਂ ਜੀ, ਪੰਜਾਂ ਦੁਕਾਨਾਂ ਦਾ ਰਿਹਾ ਕੱਖ ਨਹੀਂਗਾ ਜੀ, ਕੁਛ ਨਹੀਂ ਰਿਹਾ ਅੰਦਰ ਇਹਨਾਂ ਦੇ ਵਿਚਾਰਿਆਂ ਦੇ।
ਵਪਾਰੀ ਬੰਦਾ ਤੇ ਪਹਿਲਾਂ ਹੀ।
ਵਪਾਰੀ ਵਪਾਰੀ ਵਰਗ ਤੇ ਪਹਿਲਾਂ ਹੀ ਉਜੜਿਆ ਪਿਆ, ਇੱਕ ਮੰਦੇ ਦੀ ਮਾਰ ਉਤੋਂ ਉਜੜਿਆ ਪਿਆ, ਕਾਰੋਬਾਰ ਹੈ ਨਹੀਂ, ਉਤੋਂ ਦੁਕਾਨਾਂ ਨੂੰ ਜਿਹੜੀ ਅੱਗ ਲੱਗੀ ਆ, ਨਾ ਕਿਸੇ ਪ੍ਰਸ਼ਾਸਨ ਨੇ, ਨਾ ਕਿਸੇ ਨੇ, ਨਾ ਕੋਈ ਮਦਦ ਕਰਨੀ ਆ, ਨਾ ਕੋਈ ਲੈਣਾ ਤੇ ਨਾ ਕੋਈ ਦੇਣਾ ਜੀ।
ਨਹੀਂ, ਟੀਮਾਂ ਟਾਈਮ ਨਾਲ ਪਹੁੰਚ ਗਈਆਂ ਸੀ ਇੱਥੇ?
ਨਹੀਂ ਸਰ।
ਇਹ ਟੀਮਾਂ ਟੀਮਾਂ ਜਿਹੜੀਆਂ ਪਹੁੰਚੀਆਂ ਨੇ, ਪਾਣੀ ਵਾਲੀ ਪਾਣੀ ਵਾਲੀ ਗੱਡੀ
ਭਾਈ, ਮੈਂ ਉੱਥੇ ਜਾ ਕੇ ਲਿਆਂਦਾ, ਮੈਂ ਖੁਦ ਜਾ ਕੇ।
ਹਾਂਜੀ।
ਜਿਹੜੀ ਪਹਿਲੀ ਗੱਡੀ ਆਈ ਆ, ਉਹਦਾ ਤੇ ਪਾਣੀ ਨਹੀਂ ਚੱਲਿਆ ਜੀ, ਉਹਦਾ ਪਾਣੀ ਨਹੀਂ ਚੱਲਿਆ।
ਪਾਣੀ ਨਹੀਂ ਹੈਗਾ, ਦਸ ਪੰਦਰਾਂ ਮਿੰਟ ਤੇ ਖੜੀ ਰਹੀ ਆ। ਵੀਹ ਮਿੰਟ ਪਹਿਲੇ ਜਦੋਂ ਅੱਗ ਲੱਗੀ, ਮੈਂ ਉਸ ਵੇਲੇ ਫੋਨ ਕੀਤਾ ਉਹਨਾਂ ਨੂੰ, ਉਹ ਤਾਂ ਵੀ ਨਹੀਂ ਕੋਈ ਪਹੁੰਚਿਆ। ਫਿਰ ਮੈਂ ਦਸ ਪੰਦਰਾਂ ਮਿੰਟ ਗੱਡੀ ਖੜੀ ਰਹੀ ਆ, ਪਾਣੀ ਨਹੀਂ ਆਇਆ। ਕਿਸੇ ਦੀ ਮੈਂ ਐਕਟਿਵਾ ਲੈ ਕੇ ਉੱਥੇ ਗਿਆ, ਉੱਥੇ ਜਿੱਦਾਂ ਹੀ ਪਹੁੰਚਿਆ, ਉਹ ਕਹਿੰਦੇ ਹੁਣੇ ਗੱਡੀ ਗਈ ਹੈ। ਇੱਥੇ ਗੱਡੀ ਫੇਰ ਨਹੀਂ ਪਹੁੰਚੀ। ਜੇ ਗੱਡੀ ਪਹੁੰਚੀ ਪਹੁੰਚੀ ਆ, ਉਹਨਾਂ ਦੀ ਕੋਈ ਕਦੀ ਪੈਪ ਲੀਕ, ਕਦੀ ਕੋ ਇਹਦੇ ਚੱਕਰ ਦੇ ਵਿੱਚ ਵੀ ਬਾਕੀ ਆਈ। ਫਿਰ ਆਪ ਹੀ ਮਦਦ ਕੀਤੀ ਸਾਰੇ ਪਬਲਿਕ ਨੇ, ਕਿਸੇ ਨੇ ਰੇਤਾ ਸੁੱਟੀ ਆ, ਡਾਕਟਰ ਸਾਹਿਬ ਦੇ ਕੋਲੋਂ ਪਾਣੀ ਲਿਆਂਦਾ, ਪੈਪ ਲਾਈ, ਬਾਲਟੀਆਂ ਨਾਲ ਹੀ ਪਾਣੀ ਭਜਾਇਆ।
ਹੁਣ ਵੀ ਜਿਹੜੀ ਉਹ ਪਬਲਿਕ ਹੀ ਲੱਗੀ ਹੋਈ ਆ ਜ਼ਿਆਦਾ ਜ਼ਿਆਦਾ, ਜਿਹੜੀ ਉਹ ਪਬਲਿਕ ਹੀ, ਸਾਹਮਣੇ ਕੈਮਰਾ ਮਾਰ ਕੇ ਵੇਖੋ, ਉਹ ਪਬਲਿਕ ਹੀ ਜਿਹੜੀ
ਕੋਈ ਪ੍ਰਸ਼ਾਸਨ ਵਾਲਾ ਹੀ
ਨਹੀਂ, ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਅੱਜ ਲਾਪਰਵਾਹੀ ਹੋਈ ਹੈ ਪ੍ਰਸ਼ਾਸਨ ਦੀ?
ਸ਼ਟਰ ਤੋੜਦੀ ਪਈ ਆ, ਸਾਰਾ ਕੰਮ ਕਰਦੀ ਪਈ। ਇਹ ਸਾਰੀ ਨੱਬੇ ਪਰਸੈਂਟ ਅਸੀਂ ਤੇ ਇਹ ਕਹਾਂਗੇ ਕਿ ਬਿਜਲੀ ਬੋਰਡ ਦੀ ਨਾਕਾਮੀ ਆ।
ਸਰ, ਘਟਨਾ ਕਿੰਨੇ ਕੁ ਵਜੇ ਦੀ ਹੈ?
ਇਹ ਪ੍ਰਸ਼ਾਸਨ ਦਾ ਅਧਿਕਾਰੀ ਹਜੇ ਤੱਕ ਤੇ ਕੋਈ ਨਹੀਂ ਪਹੁੰਚਿਆ।
ਕੋਈ ਨਹੀਂ।
ਉਹ ਐਮਐਲਏ ਸਾਹਿਬ ਦੇ।